ਪਿਛਲੇ ਦਿਨੀਂ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਉਸ ਦੀ ਕੁੱਟਮਾਰ ਕਰਦੇ ਨਜ਼ਰ ਆ ਰਹੇ ਸਨ। ਹਾਲਾਂਕਿ ਬਾਅਦ ਵਿੱਚ ਉਹਨਾਂ ਮੁਲਾਜ਼ਮਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਸੀ। ਹੁਣ ਮੁੱਖ ਮੰਤਰੀ ਦੀ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਕਿਸੇ ਦੇ ਘਰ ਤੇ ਤੇਜ਼ਧਾਰ ਹਥਿਆਰ ਤੇ ਰੋੜਿਆਂ ਨਾਲ ਹਮਲਾ ਕਰਦਾ ਨਜ਼ਰ ਆ ਰਿਹਾ ਹੈ। ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਪੁਲਿਸ ਵਾਲਿਆਂ ਵੱਲੋਂ ਕੁੱਟਮਾਰ ਕਰਨ ਵਾਲੀ ਵੀਡੀਓ ਤੋਂ ਬਾਅਦ ਜਿੱਥੇ ਪ੍ਰਸ਼ਾਸਨ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉੱਥੇ ਹੁਣ ਇਸ ਮਾਮਲੇ ਵਿੱਚ ਇੱਕ ਨਵਾਂ ਮੋੜ ਆਉਂਦਾ ਵਿਖਾਈ ਦਿੰਦਾ ਹੈ। ਮੁੱਖ ਮੰਤਰੀ ਦੇ ਪਿੰਡ ਦੀਨੇਵਾਲ ਦੀ ਪੰਚਾਇਤ ਵੀ ਹੁਣ ਪੁਲਿਸ ਮੁਲਾਜ਼ਮਾਂ ਦੇ ਹੱਕ ਵਿੱਚ ਉਤਰ ਆਈ ਹੈ। ਪਿੰਡ ਦੀ ਪੰਚਾਇਤ ਵੱਲੋਂ ਐਸਐਸਪੀ ਤਰਨਤਾਰਨ ਨੂੰ ਦਰਖਾਸਤ ਲਿਖ ਕੇ ਪੁਲਿਸ ਮੁਲਾਜ਼ਮਾਂ ਖਿਲਾਫ ਕੋਈ ਵੀ ਕਾਰਵਾਈ ਨਾ ਕਰਨ ਦੀ ਬੇਨਤੀ ਕੀਤੀ ਗਈ ਹੈ। ਪਿੰਡ ਦੀ ਪੰਚਾਇਤ ਵੱਲੋਂ ਫਰਜ਼ੀ ਮੁੱਖ ਮੰਤਰੀ ਨੂੰ ਦਿਮਾਗੀ ਤੌਰ ਤੇ ਬਿਮਾਰ ਦੱਸਦਿਆਂ ਪਿੰਡ ਵਾਸੀਆਂ ਨੂੰ ਤੰਗ ਪਰੇਸ਼ਾਨ ਕਰਨ ਦੀ ਗੱਲ ਕਹੀ ਗਈ ਹੈ। ਪਿੰਡ ਦੇ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਮੁੱਖ ਮੰਤਰੀ ਦਿਮਾਗੀ ਤੌਰ ਤੇ ਬਿਮਾਰ ਹੈ ਤੇ ਉਸ ਨੂੰ ਮਿਰਗੀ ਦੇ ਦੌਰੇ ਵੀ ਪੈਂਦੇ ਨੇ। ਸਰਪੰਚ ਨੇ ਕਿਹਾ ਕਿ ਬੀਤੇ ਦਿਨ ਵੀ ਮੁੱਖ ਮੰਤਰੀ ਵੱਲੋਂ ਦਿਮਾਗੀ ਹਾਲਤ ਠੀਕ ਨਾ ਹੋਣ ਦੇ ਚਲਦਿਆਂ ਹੱਥ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਆਸ-ਪਾਸ ਦੇ ਘਰਾਂ ਤੇ ਇੱਟਾਂ ਰੋੜੇ ਚਲਾਏ ਗਏ ਤੇ ਲੋਕਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ, ਜਿਸ ਤੇ ਲੋਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਪੁਲਿਸ ਮੁਲਾਜ਼ਮ ਪਿੰਡ ਵਿੱਚ ਪਹੁੰਚੇ, ਜਿੱਥੇ ਫਰਜ਼ੀ ਮੁੱਖ ਮੰਤਰੀ ਵੱਲੋਂ ਪੁਲਿਸ ਵਾਲਿਆਂ ਤੇ ਹਮਲਾ ਕਰਦਿਆਂ ਪੁਲਿਸ ਮੁਲਾਜ਼ਮ ਦੀ ਪੱਗ ਉਤਾਰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਗੁੱਸੇ 'ਚ ਆਉਂਦਿਆਂ ਮੁੱਖ ਮੰਤਰੀ ਨੂੰ ਡੰਡੇ ਨਾਲ ਕੁੱਟਿਆ ਗਿਆ। ਸਰਪੰਚ ਨੇ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੂੰ ਮੁੱਖ ਮੰਤਰੀ ਨੂੰ ਕੁੱਟਣਾ ਨਹੀਂ ਚਾਹੀਦਾ ਸੀ। ਸਰਪੰਚ ਨੇ ਕਿਹਾ ਕਿ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਮੁੱਖ ਮੰਤਰੀ ਦਾ ਦਿਮਾਗੀ ਇਲਾਜ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਪਿੰਡ ਵਾਲਿਆਂ ਨੂੰ ਮੁੜ ਤੰਗ ਪਰੇਸ਼ਾਨ ਨਾ ਕਰੇ। ਇਸ ਦੇ ਨਾਲ ਹੀ ਸਰਪੰਚ ਨੇ ਕਿਹਾ ਕਿ ਪਿੰਡ ਵਾਲਿਆਂ ਵੱਲੋਂ ਐਸਐਸਪੀ ਨੂੰ ਲਿਖਤੀ ਦਰਖਾਸਤ ਦੇ ਕੇ ਸਸਪੈਂਡ ਕੀਤੇ ਪੁਲਿਸ ਮੁਲਾਜ਼ਮਾਂ ਨੂੰ ਮੁੜ ਬਹਾਲ ਕਰਨ ਅਤੇ ਉਹਨਾਂ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਾ ਕਰਨ ਦੀ ਮੰਗ ਕੀਤੀ ਗਈ ਹੈ।
ਫੈਸਲਾ ਅਸੀਂ ਇਹੀ ਸਵੇਰੇ ਕੀਤਾ ਵਾ, ਉੱਥੇ ਮੁੱਖ ਮੰਤਰੀ ਦੇ ਫਾਦਰ ਨੂੰ ਵੀ ਜਿਹੜਾ ਜਲੀ ਉਹਦਾ ਉਹਨੇ ਫਾਦਰ ਨੂੰ ਸੱਦਿਆ ਗਿਆ ਵਾ, ਉਹਨੂੰ ਵੀ ਵਿੱਚੇ ਬੁਲਾਇਆ ਗਿਆ ਵਾ। ਅਸੀਂ ਪ੍ਰੋਪਰ ਤੌਰ ਤੇ ਘੱਟ ਤੋਂ ਘੱਟ ਸਵੇਰੇ ਅਸੀਂ 150-200 ਬੰਦਾ ਉੱਥੇ ਇਕੱਠੇ ਹੋਏ ਆ ਤੇ ਨਵੀਂ ਪੰਚਾਇਤ ਸਾਡੀ ਬਣੀ ਆ, ਉਹ ਵੀ ਵਿੱਚ ਸਾਰੀ ਇਨਵੋਲਵਮੈਂਟ ਕਰਕੇ ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਿਆ ਵੀ ਅਸੀਂ ਇਹੀ ਲਾਸਟ ਇਹੀ ਸੋਚਿਆ ਵਾ ਵੀ ਉਹਦਾ ਪ੍ਰੋਪਰ ਤਰੀਕੇ ਨਾਲ ਇਲਾਜ ਕਰਾਇਆ ਜਾਵੇ। ਤੇ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਕਿ ਸੋਸ਼ਲ ਮੀਡੀਆ ਵਾਲਿਆਂ ਨੂੰ, ਮੇਰੇ ਵੀਰ ਨੂੰ, ਕਿ ਉਹ ਮੁੰਡਾ ਵਿਚਾਰਾ ਇਦਾਂ ਦਾ ਵਾ ਵੀ ਉਹਨੂੰ ਜਿੱਦਾਂ ਕੋਈ ਉਹਨੂੰ ਲਾ ਕੇ ਮਗਰ ਉਦਾਂ ਹੀ ਉਹਨੂੰ ਬੁਲਾ ਲੈਂਦੇ ਆ। ਅੱਜ ਉਹਨੇ ਆਪ ਕਬੂਲ ਕੀਤਾ ਸਵੇਰੇ ਸਵੇਰੇ ਅਸੀਂ ਵੀ ਮੈਂ ਆ ਤੇਰਾ ਸਿਰ ਵੱਢ ਦੇਣਾ ਸੀ, ਮੈਂ ਉਹ ਕਰ ਦੇਣਾ ਸੀ, ਮੈਂ ਮਤਲਬ ਘਰ ਭੰਨਿਆ ਵਾ, ਮੈਂ ਰੋੜੇ ਮਾਰੇ ਆ, ਸਾਰਾ ਕੁਝ ਉਹ ਆਪ ਕਬੂਲਿਆ। 4 ਵੀਡੀਓ ਵਾਇਰਲ ਹੋ ਚੁੱਕੀਆਂ ਵਾ ਗਰੁੱਪ 'ਚ, ਮਤਲਬ ਪਿੰਡਾਂ ਦੇ ਚੈਨਲਾਂ ਤੇ ਪੈ ਚੁੱਕੀਆਂ ਵਾ। ਤੇ ਪ੍ਰੋਬਲਮ ਮੈਂ ਤੇ ਉਹਨੂੰ ਵੇਖਿਆ ਜੀ, ਮਿਰਗੀ ਦਾ ਦੌਰਾ ਪੈਂਦਾ ਵਾ ਤੇ ਨਾਲ ਹੀ ਉਹ ਥੋੜਾ ਜਿਹਾ ਮੈਂਟਲੀ ਤੌਰ ਤੇ ਵੀ ਜਿਹੜਾ ਵਾ ਉਹ ਠੀਕ ਨਹੀਂ ਗਾ ਪ੍ਰੋਪਰ। ਮਤਲਬ ਆਮ ਜਿੱਦਾਂ ਆਪਾਂ ਸਧਾਰਨ ਗੱਲਾਂ ਕਰਦੇ ਆ, ਉਹਦਾ ਸਧਾਰਨ ਰੁੱਕ ਕੇ ਜਵਾਬ ਦਿੰਦੇ ਆ, ਉਹ ਚੀਜ਼ ਉਹਦੇ ਅੰਦਰ ਇਨਵੋਲਵਮੈਂਟ ਨਹੀਂ ਹੈਗੀ। ਅਗਲਾ ਸਟੈਪ ਸਾਡਾ ਹੀ ਸੋ ਅਸੀਂ ਮਤਲਬ ਸਵੇਰੇ ਉਹਦੀ ਪ੍ਰੋਪਰ ਪ੍ਰੋਪਰ ਦਵਾਈ ਨਹੀਂ ਚੱਲ ਰਹੀ, ਉਹਦਾ ਮੈਂਟਲ ਹਸਪੀਟਲ ਦਵਾਈ ਉਹਦੀ ਚੱਲ ਰਹੀ ਆ। ਅਸੀਂ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਉਹਦੇ ਮਹੀਨਾ 2-4 ਮਹੀਨੇ ਉਹਨੂੰ ਪ੍ਰੋਪਰ ਬੈੱਡ ਰੈਸਟ ਉਹਨੂੰ ਕਰਵਾ ਕੇ ਤੇ ਉਹਦਾ ਥੋੜ੍ਹਾ ਜਿਹਾ ਜੇ ਹੋ ਸਕੇ ਤਾਂ ਉਹਦਾ ਇਲਾਜ ਅਸੀਂ ਉਗਰਾਹੀ ਕਰਕੇ ਵੀ ਜਾਂ ਅਸੀਂ ਆਪਣੇ ਤੌਰ ਤੇ ਵੀ ਤੇ ਉਹਦਾ ਅਸੀਂ ਇਲਾਜ ਕਰਾਉਣ ਨੂੰ ਤਿਆਰ।
ਜਾਂ ਕਿਸ ਤਰ੍ਹਾਂ ਜੀ?
ਉਹਦੀ ਜਿਹੜੀ ਜਾਇਜ਼ ਕਾਨੂੰਨ ਦੇ ਮੁਤਾਬਕ ਤਾਂ ਉਹ ਗਲਤ ਆ, ਪਰ ਉਹ 112 ਦੇ ਕਾਲ ਤੇ 3-4 ਕਾਲਾਂ ਗਈਆਂ, ਪੁਲਿਸ ਉਥੋਂ ਗੱਡੀ ਭਜਾ ਕੇ ਲਈ ਵੀ ਇਹਨੇ ਮਾਰ ਦੇਣੇ ਜੀ, ਇਹਨੇ ਆਹ ਕਰ ਦੇਣਾ ਜੀ, ਦਾਤਰ ਫੜੀ ਫਿਰਦਾ ਜੀ, ਕਿਰਪਾਨ ਫੜੀ ਫਿਰਦਾ ਜੀ। ਪੁਲਿਸ ਆਈ ਜ਼ੋਰ 'ਚ, ਪਰ ਕਹਿਣ ਦਾ ਭਾਵ ਹੈ ਵੀ ਉਹ ਮੁੜ ਕੇ ਜਦੋਂ ਉਹ ਆਏ ਨੇ, ਆ ਗਏ ਤੇ ਉਹ ਜਦੋਂ ਆਉਂਦੇ ਆਏ ਆ ਤੇ ਉਹਨਾਂ ਨੂੰ ਵੀ ਇਹ ਮਤਲਬ ਆ ਗਏ ਤੇ ਜਦੋਂ ਉਹਨੇ ਕਿਹਾ ਵਾ ਵੀ ਉਹ ਉਹਨੇ ਕਿਤੇ ਗਲੱਥ ਗਲੁੱਥਾ ਵੱਜ ਗਿਆ, ਮੁੰਡਾ ਵਾਲਾ ਕੀ ਨਾਂ ਸ਼ਹਿਰ ਉਹਦਾ, ਉਹਦੀ ਗੁਰਭੇਜ ਭਾਜੀ, ਉਹਦੀ ਕਿਤੇ ਪੱਗ ਲੱਥ ਗਈ, ਉਹਦੇ ਗਲ 'ਚ ਪਈ, ਉਹਨੇ ਗੱਡੀ 'ਚ ਰੱਖ ਕੇ ਫੇਰ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ। ਉਹ ਵੀ ਸਿਰੇ ਮੰਨਿਆ ਆਂਦਾ ਵੀ ਮੈਂ ਇਦਾਂ ਕੀਤੀ ਹੈ, ਮੈਂ ਪੱਗ ਵੀ ਲਾਹੀ, ਉਹਦੇ ਸੋਸ਼ਲ ਮੀਡੀਆ ਤੇ ਅੱਗੇ ਹੈਗਾ ਵੀ ਮੈਂ ਲਾਹੀ ਹੈ, ਮੰਨਿਆ ਕਬੂਲ ਕਰਨ ਡਿਆ ਮੁੰਡਾ। ਪੁਲਿਸ ਤੇ ਚਲੋ ਵੇਖੋ ਉਹਨਾਂ ਦੀ ਡਿਊਟੀ ਆ, ਪਰ ਇਹ ਆ ਕਿ ਪੁਲਿਸ ਦਾ ਮਰਾਰ ਜਿਹੜਾ ਵਾ ਉਹ ਥੱਲੇ ਹੁੰਦਾ ਇਸ ਚੀਜ਼ ਦੇ ਨਾਲ, ਕਿਉਂਕਿ ਅਸੀਂ ਬਾਈਕਾਂ ਤੇ ਬੈਠੇ ਆ, ਰਾਤ ਬਣੇ ਮਾਹੌਲ ਇਹੋ ਜਿਹਾ ਵਾ ਤੇ ਮਤਲਬ ਪੁਲਿਸ ਨੂੰ ਕੋਈ ਕੰਮ ਕਰਨ ਵਾਸਤੇ ਵੀ ਜਿਹੜਾ ਵਾ ਉਹ ਮਤਲਬ ਸਹੀ ਕੰਮ ਜਿਹੜਾ ਵਾ ਉਹਨੂੰ ਕਰਨ ਦਿੱਤਾ ਜਾਵੇ। ਪਰ ਚਲੋ ਮੁੰਡੇ ਹੀ ਉਹ ਉਦੋਂ ਵੇਖੋ ਕਿਸੇ ਦੀ ਪੱਗ ਲੱਥ ਜਾਣੀ, ਹੁਣ ਪੱਗ ਆਪਣਾ ਉਹ ਵੀ ਸਰਦਾਰ ਆ, ਉਹ ਵੀ ਸਰਦਾਰ ਸੀ, ਪੱਗ ਲੱਥ ਜਾਣੀ ਇੱਕ ਜਿਹੜੀ ਆ ਉਹ ਇੱਕ ਬੜੀ ਤਗੜੀ ਗੱਲ ਹੁੰਦੀ ਆ। ਤੇ ਉਹ ਵਾਲ ਜਿਹੜੇ ਖਿੱਲਰੇ ਸੀ ਉਹ ਆਲਰੇਡੀ ਪਹਿਲਾਂ ਵੀ ਖਿੱਲਰੇ ਸੀ। ਚਲੋ ਪੁਲਿਸ ਵਾਲਿਆਂ ਨੇ ਉਹਨੂੰ ਹੁਣ ਜਿਹੜੇ ਪੁਰਾਣੇ ਹੁਣ ਨਵੇਂ ਮੁੰਡੇ ਜਿਹੜੇ ਪੁਲਿਸ 'ਚ ਆ ਗਏ ਆ ਉਹ ਥੋੜ੍ਹਾ ਜਿਹਾ ਗੁਰੇਜ਼ ਕਰਦੇ ਇਹਨਾਂ ਚੀਜ਼ਾਂ। ਅਸੀਂ ਚਾਹੁੰਦੇ ਹਾਂ ਕਿ ਚਲੋ ਐਸਐਸਪੀ ਸਾਹਿਬ ਨੇ ਸਵੇਰੇ ਕੱਲ੍ਹ ਮੇਰੀ ਐਸਪੀਡੀ ਸਾਹਿਬ ਨਾਲ ਵੀ ਗੱਲ ਹੋਈ ਵੀ ਤੁਸੀਂ ਚੰਗੇ ਚੰਗੇ ਅਫਸਰ ਦੇ ਕੋਲੋਂ ਪਿੰਡ ਦੀ ਜਿਹੜੀ ਇਨਕੁਆਇਰੀ ਕਰਵਾ ਕੇ ਸਾਡੇ ਪਿੰਡ ਸਾਰਾ ਭਾਵੇਂ ਇਕੱਠਾ ਕਰ ਲਿਆ ਜਾਵੇ। ਜੇ ਕੋਈ ਪਿੰਡ ਵਾਲਿਆਂ ਨੂੰ ਨਹੀਂ ਕੋਈ ਇਤਰਾਜ਼, ਘਰ ਵਾਲਿਆਂ ਨਾਲ ਵੀ ਸਵੇਰੇ ਅਸੀਂ ਗੱਲ ਕੀਤੀ ਆ ਉਹਦੇ ਮੁੱਖ ਮੰਤਰੀ ਦੇ ਫਾਦਰ ਦੇ ਨਾਲ, ਤੇ ਉਹ ਵੀ ਕਹਿੰਦੇ ਸਨ ਵੀ ਉਹ ਵੀ ਬੱਚਿਆਂ ਵਾਲੇ ਆ ਤੇ ਸਾਈਂ ਕੋਈ ਇਹ ਜਾਣਬੁੱਝ ਕੇ ਨਹੀਂ ਕੀਤਾ, ਵੈਸੇ ਕੁਦਰਤੀ ਤੌਰ ਤੇ ਇਹ ਗੱਲ ਜਿਹੜਾ ਉਹ ਐਕਸੀਡੈਂਟ ਹੋ ਗਿਆ। ਪਿੰਡ ਕੋਈ ਚੰਗੇ ਅਫਸਰ ਦੇ ਕੋਲੋਂ ਇਨਕੁਆਇਰੀ ਰੱਖ ਕੇ, ਮੌਕੇ ਦੀ ਇਨਕੁਆਇਰੀ ਰੱਖ ਕੇ ਔਰ।